ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਪਤੀ ਦੀ ਮੌਤ ਤੋਂ ਬਾਅਦ ਹਰਜੀਤ ਕੌਰ ਬਿਲਕੁਲ ਹੀ ਇਕੱਲੀ ਹੋ ਗਈ। ਭਾਵੇਂ ਦੋ ਪੁੱਤਾਂ ਅਤੇ ਇੱਕ ਧੀ ਦੀ ਮਾਂ ਸੀ ਉਹ, ਪਰ ਉਸ ਦੇ ਤਿੰਨੋਂ ਬੱਚੇ ਹੀ ਵਿਆਹੇ ਹੋਏ ਤੇ ਵਿਦੇਸ਼ ਵਿੱਚ ਹੀ ਸੈੱਟ ਸਨ। ਧੀ ਦਾ ਫੋਨ ਜ਼ਰੂਰ ਆ ਜਾਂਦਾ ਸੀ, ਪਰ ਪੁੱਤ ਤਾਂ ਉਸ ਨੂੰ ਕਦੇ-ਕਦੇ ਹੀ ਯਾਦ ਕਰਦੇ। ਇਕੱਲਤਾ ਹਰਜੀਤ ਕੌਰ ਨੂੰ ਵੱਢ-ਵੱਢ ਖਾਂਦੀ। ਭਾਵੇਂ ਉਸ ਕੋਲ ਬਹੁਤ ਸੋਹਣੀ ਅਤੇ ਵੱਡੀ ਕੋਠੀ ਸੀ, ਕਾਰ ਸੀ ਜੋ ਕਿ ਉਹ ਖੁਦ ਚਲਾ ਲੈਂਦੀ ਸੀ। ਉਹ ਸਿਹਤ ਪੱਖੋਂ ਵੀ ਬਹੁਤ ਵਧੀਆ ਸੀ ਤੇ ਹਮੇਸ਼ਾ ਸੋਨਾ ਵੀ ਪਹਿਨ ਕੇ ਰੱਖਦੀ। ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਪਰ ਦਿਨ ਕੰਮ ਪੂਰਾ ਦਿਨ ਕੰਮ ਕਰਨ ਲਈ ਨੌਕਰਾਣੀ ਵੀ ਰੱਖੀ ਹੋਈ ਸੀ, ਪਰ ਉਸ ਦਾ ਮਨ ਫਿਰ ਵੀ ਉਦਾਸ ਰਹਿੰਦਾ। ਇੱਕ ਦਿਨ ਉਹ ਆਪਣੇ ਬਾਰ ਵਿੱਚ ਹੀ ਖੜ੍ਹੀ ਹੋਈ ਸੀ ਕਿ ਮੋਟਰਸਾਈਕਲ ਤੇ ਦੋ ਨੌਜਵਾਨ ਮੁੰਡੇ ਆ ਰਹੇ ਸਨ। ਉਹਨਾਂ ਨੇ ਮੋਟਰਸਾਈਕਲ ਰੋਕ ਕੇ ਉਸ ਨੂੰ ਪੁੱਛਿਆ, "ਆਂਟੀ ਜੀ, ਇੱਥੇ ਆਲੇ-ਦੁਆਲੇ ਕਿਤੇ ਕੋਈ ਕਿਰਾਏ ਤੇ ਕਮਰਾ ਮਿਲ ਜਾਏਗਾ? ਅਸੀਂ ਬਾਹਰੋਂ ਆਏ ਹਾਂ ਤੇ ਇੱਥੇ ਨੌਕਰੀ ਕਰਦੇ ਹਾਂ।" ਉਹਨਾਂ ਦੀ ਗੱਲ ਸੁਣ ਹਰਜੀਤ ਮਨ ਹੀ ਮਨ ਸੋਚਣ ਲੱਗੀ ਕਿ ਮੇਰੀ ਇੰਨੀ ਵੱਡੀ ਕੋਠੀ ਹੈ, ਬਾਹਰਲੀ ਬਾਹਰਲੀ ਬੈਠਕ ਵਿਹਲੀ ਹੀ ਪਈ ਹੈ, ਕਿਉਂ ਨਾ ਇਹਨਾਂ ਮੁੰਡਿਆਂ ਨੂੰ ਇੱਥੇ ਰੱਖ ਲਵਾਂ, ਨਾਲੇ ਰੌਣਕ ਹੋ ਜਾਵੇਗੀ ਤੇ ਨਾਲੇ ਡਰ ਵੀ ਦੂਰ ਹੋ ਜਾਵੇਗਾ। ਸੋਚ ਕੇ ਉਸਦੇ ਉਸਨੇ ਮੁੰਡਿਆਂ ਨੂੰ ਆਪਣੇ ਅੰਦਰ ਹੀ ਆਵਾਜ਼ ਮਾਰ ਲਈ ਤੇ ਬੈਠਕ ਵਿੱਚ ਬਿਠਾਉਂਦੀ ਹੋਈ ਬੋਲੀ, "ਪੁੱਤਰੋ, ਦੇਖੋ, ਪਹਿਲਾਂ ਤਾਂ ਮੈਂ ਕਦੇ ਵੀ ਆਪਣਾ ਮਕਾਨ ਕਿਸੇ ਨੂੰ ਕਿਰਾਏ ਤੇ ਨਹੀਂ ਦਿੱਤਾ, ਪਰ ਹੁਣ ਇਕੱਲੀ ਹਾਂ।" ਤੇ ਉਸਨੇ ਆਪਣੇ ਬਾਰੇ ਦੱਸਦਿਆਂ ਉਹਨਾਂ ਨੂੰ ਬੈਠਕ ਵਿੱਚ ਹੀ ਆਪਣਾ ਸਮਾਨ ਲਿਆ ਕੇ ਟਿਕਾਉਣ ਦੀ ਇਜਾਜ਼ਤ ਦੇ ਦਿੱਤੀ। ਮੁੰਡਿਆਂ ਨੂੰ ਚਾਅ ਚੜ੍ਹ ਗਿਆ। ਹੁਣ ਸਾਰਾ ਦਿਨ ਹਰਜੀਤ ਪੁੱਤ-ਪੁੱਤ ਕਰਦੀ ਉਹਨਾਂ ਦੇ ਮਗਰ-ਮਗਰ ਤੁਰੀ ਫਿਰਦੀ। ਉਹ ਮੁੰਡੇ ਵੀ ਉਸ ਦੀ ਹਰ ਗੱਲ ਮੰਨਦੇ। ਹਰਜੀਤ ਕੌਰ ਨੂੰ ਐਵੇਂ ਮਹਿਸੂਸ ਹੁੰਦਾ ਜਿਵੇਂ ਉਸ ਦੇ ਦੋਵੇਂ ਪੁੱਤਰ ਹੀ ਉਸ ਕੋਲ ਵਾਪਸ ਆ ਗਏ ਹੋਣ। ਉਹ ਹੁਣ ਕਾਫੀ ਖੁਸ਼ ਰਹਿਣ ਲੱਗੀ। ਹਰਜੀਤ ਦੇ ਪਤੀ ਨੇ ਇੱਕ ਪਲਾਟ ਲੈ ਰੱਖਿਆ ਸੀ। ਹਰਜੀਤ ਨੇ ਸੋਚ ਰੱਖਿਆ ਸੀ ਕਿ ਇਸ ਦਾ ਸੌਦਾ ਕਰਕੇ ਪੈਸੇ ਬੈਂਕ ਵਿੱਚ ਜਮ੍ਹਾਂ ਕਰਵਾ ਦੇਵਾਂਗੀ, ਤਾਂ ਕਿ ਉੱਥੋਂ ਕਢਵਾ ਕੇ ਸੌਖੇ ਹੀ ਵਰਤ ਸਕੇ। ਹੁਣ ਪਲਾਟ ਦਾ ਸੌਦਾ ਤੈਅ ਹੋ ਚੁੱਕਾ ਸੀ, ਪਰ ਉਸ ਦੀ ਕੈਸ਼ ਪੇਮੈਂਟ ਲੈਣ ਲਈ ਉਸ ਨੂੰ ਖੁਦ ਜਾਣਾ ਪੈਣਾ ਸੀ। ਉਸ ਨੇ ਉਹਨਾਂ ਦੋਵਾਂ ਮੁੰਡਿਆਂ ਨੂੰ ਵੀ ਆਪਣੇ ਨਾਲ ਹੀ ਚੱਲਣ ਲਈ ਕਿਹਾ। ਉਸ ਨੇ ਸੋਚਿਆ ਕਿ ਉਹ ਕੋਲ ਵੱਡੀ ਰਕਮ ਹੋਵੇਗੀ, ਮੁੰਡਿਆਂ ਦੇ ਹੁੰਦਿਆਂ ਉਸ ਨੂੰ ਕੋਈ ਡਰ ਨਹੀਂ ਰਹੇਗਾ। ਤੇ ਫਿਰ ਨਾਲ ਦੇ ਸ਼ਹਿਰੋਂ ਇੱਕ ਵੱਡੀ ਰਕਮ ਲੈ ਕੇ ਉਹ ਦੁਪਹਿਰ ਵੇਲੇ ਵਾਪਸ ਮੁੜ ਪਏ। ਉਹਨਾਂ ਵਿੱਚੋਂ ਇੱਕ ਮੁੰਡਾ ਕਾਰ ਚਲਾ ਰਿਹਾ ਸੀ। ਅਚਾਨਕ ਰਾਹ ਵਿੱਚ ਉਸ ਮੁੰਡੇ ਨੇ ਗੱਡੀ ਰੋਕ ਦਿੱਤੀ ਤੇ ਕਿਹਾ ਕਿ ਕਾਰ ਖਰਾਬ ਹੋ ਗਈ ਹੈ। ਉਹ ਦੋਵੇਂ ਕੁਝ ਦੇਰ ਕਾਰ ਚੈੱਕ ਕਰਦੇ ਰਹੇ ਤੇ ਆਪਸ ਵਿੱਚ ਗੱਲਾਂ ਕਰਦੇ ਰਹੇ। ਉੱਧਰ ਹਰਜੀਤ ਕੌਰ ਬੇਫਿਕਰ ਪਿਛਲੀ ਸੀਟ ਤੇ ਬੈਠੀ ਰਹੀ। ਅਚਾਨਕ ਇੱਕ ਮੁੰਡੇ ਨੇ ਕਾਰ ਦੀ ਪਿਛਲੀ ਸੀਟ ਦਾ ਦਰਵਾਜ਼ਾ ਖੋਲ੍ਹਦਿਆਂ ਹਰਜੀਤ ਨੂੰ ਬਾਹਰ ਵੱਲ ਖਿੱਚਿਆ।
ਕੀ ਗੱਲ ਹੋ ਗਈ ਪੁੱਤ? ਹਰਜੀਤ ਇੱਕਦਮ ਘਬਰਾ ਗਈ। ਇਸ ਤੋਂ ਪਹਿਲਾਂ ਕਿ ਉਹ ਕੁਝ ਹੋਰ ਬੋਲਦੀ, ਦੂਜੇ ਮੁੰਡੇ ਨੇ ਉਸ ਉੱਪਰ ਚਾਕੂਆਂ ਦੇ ਚਾਰ-ਪੰਜ ਵਾਰ ਕਰ ਉਸ ਨੂੰ ਉੱਥੇ ਹੀ ਢੇਰੀ ਕਰ ਦਿੱਤਾ। ਉਹਨਾਂ ਨੇ ਜਲਦੀ ਨਾਲ ਹਰਜੀਤ ਦੇ ਸਰੀਰ 'ਤੇ ਪਾਇਆ ਹੋਇਆ ਸਾਰਾ ਸੋਨਾ ਖਿੱਚਿਆ ਤੇ ਸਾਰਾ ਕੈਸ਼ ਲੈ ਕੇ ਮਿੰਟਾਂ ਵਿੱਚ ਹੀ ਰਫ਼ੂ-ਚੱਕਰ ਹੋ ਗਏ। ਹਰਜੀਤ ਕੌਰ ਦੀ ਲਾਸ਼ ਖੂਨ ਨਾਲ ਲੱਥ-ਪੱਥ ਹੋਈ ਪਈ ਸੀ। ਲਾਲਚ ਦੂਰ ਖੜ੍ਹਾ ਹੱਸ ਰਿਹਾ ਸੀ ਤੇ ਵਿਸ਼ਵਾਸ ਬੁਰੀ ਤਰ੍ਹਾਂ ਚਕਨਾਚੂਰ ਹੋਇਆ ਪਿਆ ਸੀ।